ਬਾਹਰ ਮੀਂਹ ਪੈਂਦਾ ਹੈ। ਚਾਹ ਦਾ ਰੰਗ ਚੈੱਕ ਕਰੋ ਤੁਸੀਂ, ਚਾਹ ਦਾ ਰੰਗ ਇੱਕ ਵਾਰ ਚੈੱਕ ਕਰ ਲੈ। ਘੱਟ ਖਾ ਕੇ ਹੀ ਮਿੱਤਰੋ ਗੁਜ਼ਾਰਾ ਹੋ ਸਕਦਾ ਹੁੰਦਾ ਹੈ, ਆਪਣੀ ਬੋਡੀ ਫਿੱਟ ਰਹਿੰਦੀ ਹੁੰਦੀ ਆ। ਤੇ ਬਾਕੀ
ਜਿੰਨੀ ਭੁੱਖ ਹੁੰਦੀ ਹੈ ਓਨਾ ਤਾਂ ਖਾਣਾ ਹੀ ਚਾਹੀਦਾ ਜੀ।
ਨਹੀਂ ਚੱਲ, ਟਾਈਮ ਸਵੇਰ ਦੇ 9 ਵੱਜ ਗਏ ਆ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਟ੍ਰੈਫਿਕ ਦੇਖੋ ਰੋਮ ਸੈਂਟਰ ਵੱਲ ਜਾਣ ਵਾਲੇ ਲੋਕਾਂ ਦੀ। ਮਿੱਤਰੋ ਬਹੁਤ ਔਖੀ ਲਾਈਫ ਹੈ ਰੋਮ ਸ਼ਹਿਰ ਦੇ ਜਿਹੜੇ ਰਹਿੰਦੇ ਆ ਨਾ ਵਸਨੀਕ, ਜਿਹੜੇ ਕੰਮ ਕੁੰਮ ਤੇ ਜਾਣਾ ਸਵੇਰ ਟਾਈਮ ਬਹੁਤ ਔਖਾ ਹੁੰਦਾ ਯਾਰ। ਆਪਾਂ ਤਾਂ ਖੈਰ ਇਧਰ ਨੂੰ ਜਾਣਾ ਹੈ ਕਿਉਂਕਿ ਆਪਣੀ ਜਿਹੜੀ ਜਿਮ ਹੈ ਉਹ ਹੈਗੀ ਆ ਉਹ ਵਾਲੇ ਆਹ ਗਰਾਊਂਡ ਦੇ ਪਰਲੇ ਪਾਸੇ। ਇੱਥੋਂ ਚੈੱਕ ਕਰੋ ਕਿੰਨਾ ਵਧੀਆ ਮਿੱਤਰੋ ਵਿਊ ਆਉਂਦਾ ਹੈ। ਆਪਾਂ ਉਹ ਰੋਡ ਤੋਂ ਚੱਲ ਕੇ ਆਏ, ਉਹ ਵਾਲੇ ਰੋਡ ਤੋਂ, ਤੇ ਆਹ ਆਪਣੀ ਜਿਮ ਹੈ ਬੇਸਮੈਂਟ ਦੇ ਵਿੱਚ, ਤੇ ਉੱਤੇ ਹੈਗਾ ਆਪਣਾ ਇਹ ਪੱਬ ਹੈ ਜਿੱਥੇ ਲੋਕ ਬੈਠ ਕੇ ਮਤਲਬ ਇੰਜੋਏ ਵਗੈਰਾ ਕਰਦੇ ਆ। ਆਹ ਦੇਖੋ ਇੱਧਰ ਇਹਨਾਂ ਦੀ ਇੰਜੋਏ ਦਾ ਨਤੀਜਾ, ਰਾਤ ਕੋਈ ਇੱਥੇ ਛੱਡ ਗਿਆ ਬੀਅਰ ਦਾ ਕੱਪ। ਤੇ ਆਪਾਂ ਗੱਡੀ ਆਪਣੀ ਪਾਰਕਿੰਗ ਦੇ ਵਿੱਚ ਲਾਤੀ ਆ ਤੇ ਸਾਰੀਆਂ ਗੱਡੀਆਂ ਇੱਧਰ ਦੇਖੋ ਪਾਰਕਿੰਗ ਦੇ ਵਿੱਚ ਲੱਗੀਆਂ ਹੋਈਆਂ ਨੇ। ਟਾਈਮ 10:30 ਹੋ ਗਏ ਆ। ਜਦੋਂ ਮਿਹਨਤ ਲਾ ਕੇ ਬਾਹਰ ਨਿਕਲੇ ਨਾ, ਬਾਹਰ ਆ ਕੇ ਦੇਖਿਆ ਮੌਸਮ ਬਿਲਕੁਲ ਚੇਂਜ। ਪੈਂਥੀ ਆ ਜਾ ਵੀ ਆ ਜਾ, ਆ ਜਾ ਵੀ ਆ ਜਾ, ਪੈਂਥੀ ਆ ਜਾ, ਆ ਜਾ ਵੀ ਆ ਜਾ ਪੁੱਤ ਆ ਜਾ। ਉੱਠ ਖੜੀ, ਗੁੱਡ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਹੋ ਤੁਹਾਡੀ, ਬੜੀ ਲੇਟ ਮਾਰਨਿੰਗ ਹੋਈ ਹੈ ਤੁਹਾਡੀ। ਹੈਂ ਕਿੱਧਰ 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 ਸਾਲ ਕਿੱਧਰ ਨੂੰ ਚੱਲਿਆ ਹੈਂ? ਹੁਣ ਮਿੱਤਰੋ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆ ਸਮਾਨ ਲੈ ਕੇ ਆਉਣਾ, ਸ਼ੋਪਿੰਗ ਕਰਨ ਜਾਣਾ ਅੱਜ। ਮੰਨ ਲੈ ਮੇਰੀ ਸ਼ੋਪਿੰਗ ਤਾਂ ਰੋਜ਼ ਹੀ ਹੁੰਦੀ ਆ, ਤੇਰਾ ਭਲਾ ਹੋ ਯਾਰ ਕਿ ਲਾ ਲਈ ਇੱਧਰ ਓਏ, ਕਿਉਂਕਿ ਸਿਮਰ ਵੀ ਚੱਲੀ ਸ਼ੋਪਿੰਗ ਕਰਨ ਵਾਸਤੇ। ਅੱਜ ਅਸੀਂ ਦੋਨੇ ਜਾਣੇ ਵੱਖ-ਵੱਖ ਡਾਇਰੈਕਸ਼ਨ ਦੇ ਵਿੱਚ ਸ਼ੋਪਿੰਗ ਕਰਨ ਚੱਲੇ ਆ। ਮੈਂ ਜਾਣਾ ਹੈ ਆਪਣੀ ਸ਼ਾਪ ਤੋਂ ਸਮਾਨ ਲੈਣ ਵਾਸਤੇ ਤੇ ਸਿਮਰ ਜਾਣਾ ਹੈ ਆਪਣੇ ਕੁਝ ਘਰ ਦਾ ਕੋਈ ਲੋੜੀਂਦਾ ਸਮਾਨ, ਨੂੰ ਪਤਾ ਬੀਬੀਆਂ ਨੂੰ ਪਤਾ ਹੁੰਦਾ ਹੈ। ਜੇ ਅਸੀਂ ਦੋਨੇ ਇੱਕ ਡਾਇਰੈਕਸ਼ਨ ਵੀ ਜਾਵਾਂਗੇ ਨਾ ਫਿਰ ਅਸੀਂ ਲੇਟ ਹੋ ਜਾਣਾ, ਪਹਿਲਾਂ ਇੱਕ ਜਗ੍ਹਾ ਫਿਰ ਦੂਜੀ ਜਗ੍ਹਾ, ਇਸ ਕਰਕੇ ਅਸੀਂ ਅੱਜ ਅਲੱਗ-ਅਲੱਗ ਜਾ ਰਹੇ ਹਾਂ। ਮੈਨੂੰ ਬਹੁਤ ਅਫਸੋਸ ਹੈ ਯਾਰ ਆਪਾਂ ਅਲੱਗ-ਅਲੱਗ ਜਾ ਰਹੇ ਹਾਂ।
ਕਾਰ ਕੌਣ ਲੈ ਕੇ ਜਾਊਗਾ? ਮੈਂ ਕਹਾਂ।
ਕਾਰ ਦੀ ਚਾਬੀ ਤਾਂ ਆਪਣੇ ਹੱਥ 'ਚ ਆਪਣੇ ਆ। ਮੈਂ ਇੱਦਾਂ ਕਰੂੰਗਾ ਨਾ, ਪਹਿਲਾਂ ਤੈਨੂੰ ਮਾਰਕੀਟ ਡ੍ਰੌਪ ਕਰ ਦੂੰਗਾ।
ਠੀਕ ਹੈ ਜੀ।
ਆਪਣੇ ਇੱਥੇ ਮੇਰੇ ਤੋਂ ਜਿਹੜੀ ਲੱਗ ਰਹੀ ਨਾ ਮਾਰਕੀਟ ਲੱਗਦੀ ਆ, ਜਿਹੜੀ ਹਫ਼ਤਾਵਾਰੀ ਮਾਰਕੀਟ ਲੱਗਦੀ ਆ, ਤੇ ਉੱਥੇ ਆਪਾਂ ਸਿਮਰਨ ਨੂੰ ਡ੍ਰੌਪ ਕਰਤੇ ਜਾ ਕੇ ਤੁਸੀਂ ਉਤਾਰੇ ਹੋਗੇ ਜਾ ਕੇ ਮੈਂ, ਤੁਸੀਂ ਆਪਣੀ ਸ਼ਾਪਿੰਗ ਕਰ ਲਿਓ ਤੇ ਆਪਾਂ ਚੱਲਾਂਗੇ ਆਪਣੀ ਸ਼ਾਪ ਦਾ ਸਮਾਨ ਲੈਣ ਵਾਸਤੇ।
ਠੀਕ ਹੈ।
ਕਾਫੀ ਸਮਾਨ ਹੈ ਜਿਹੜਾ ਮੈਟਰੋ ਮਾਰਕੀਟ ਤੋਂ ਲੈ ਕੇ ਆਉਣਾ, ਉਹ ਲੈਣ ਚੱਲਾਂਗੇ। ਤੇ ਆਪਾਂ ਤੁਹਾਨੂੰ ਸ਼ਾਪਿੰਗ ਇਕੱਠੇ ਸਾਂਝੀ ਕਰਾਂਗੇ ਤੇ ਉਸ ਤੋਂ ਬਾਅਦ ਆ ਕੇ ਜੋ ਸਿਮਰ ਲੈ ਕੇ ਆਊਗੀ, ਜੇ ਉਹ ਲਿਆਂਦਾ, ਜੇ ਕੋਈ ਪਸੰਦ ਆਇਆ, ਉਹ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ।
ਹਾਂਜੀ। ਨਹੀਂ, ਉੱਥੇ ਸ਼ਾਪ ਹੁੰਦੀ ਹੈ ਜੀ, ਕਈ ਵਾਰੀ ਉਹ ਲੱਗਦੀ ਹੈ, ਕਈ ਵਾਰੀ ਨਹੀਂ ਲੱਗਦੀ, ਜਿਹਦੇ ਵਿੱਚ ਘਰ ਦਾ ਤਕਰੀਬਨ ਮੋਸਟਲੀ ਸਾਰਾ ਸਮਾਨ ਮਿਲ ਜਾਂਦਾ ਜੀ। ਤੇ ਜੇ ਨਾ ਹੋਈ ਫਿਰ ਮੈਂ ਏਦਾਂ ਹੀ ਮੁੜਨਾ ਜੀ, ਜੇ ਹੋਈ ਤਾਂ ਫਿਰ ਸਮਾਨ ਖਰੀਦ ਕੇ ਲੈ ਕੇ।
ਉਹ ਤਾਂ ਹੁਣ ਸਾਡੇ ਸਾਰਿਆਂ ਵਾਸਤੇ, ਮੈਂ ਤੁਹਾਨੂੰ ਆਪਣੇ ਵਾਸਤੇ ਸਰਪ੍ਰਾਈਜ਼ ਹੈ। ਸਿਮਰਨ ਤੋਂ ਜਾ ਕੇ ਦੇਖ ਹੀ ਲੈਣਾ ਉੱਥੇ, ਜੇ ਸਮਾਨ ਮਿਲਿਆ ਤਾਂ ਲੈ ਆਊਗੀ, ਨਹੀਂ ਮਿਲਿਆ ਤਾਂ ਪੈਸੇ ਬਚਾ ਲਿਆਊਗੀ, ਕੋਈ ਇੱਕ ਤਾਂ ਕੰਮ ਹੋਊਗਾ ਹੀ। ਸਾਡੀ ਪੈਂਤੀ ਬੈਠੀ ਸੋਚਦੀ ਆ। ਹੈ ਪੈਂਤੀ, ਕੀ ਸੋਚਦਾ ਬੈਠਾ ਪੁੱਤ ਤੂੰ? ਹੂੰ ਹੈਂ ਵੀ ਮੈਨੂੰ ਕਿਤੇ ਘੁੰਮਣ ਲੈ ਕੇ ਨਹੀਂ ਜਾਂਦੇ? ਤੂੰ ਪੁੱਤ ਸ਼ਰਾਰਤੀ ਕਰਦਾ, ਜੇ ਤੂੰ ਸ਼ਰਾਰਤ ਨਾ ਕਰੇ ਮੈਂ ਤਾਂ ਪੱਕਾ ਘੁੰਮਣ ਲੈ ਕਰਾਂ, ਪੱਕਾ ਤੈਨੂੰ ਪਾ ਕੇ ਨਾ ਟੋਕਰੀ ਪਾ ਕੇ ਲੈ ਕਰਾਂ। ਮੈਨੂੰ ਪਤਾ ਵੀ ਤੂੰ ਜਦ ਤੂੰ ਘਰ ਨਹੀਂ ਟਿੱਕੇ ਬਹਿੰਦਾ ਤਾਂ ਬਾਹਰ ਕਿੱਥੇ ਟਿੱਕੇ ਬਹਿਣੇ, ਤੇ ਸ਼ਰਾਰਤ ਬਹੁਤ ਕਰਨੀ ਹੈ। ਇਸ ਕਰਕੇ ਹਮ ਆਪਕੋ ਲੇਕਰ ਨਹੀਂ ਜਾਤੇ ਹੈਂ, ਓਕੇ, ਕਿਉਂਕਿ ਆਪ ਅੱਛੇ ਬੱਚੇ ਨਹੀਂ ਹੋ। ਹੁਣ ਤੁਸੀਂ ਗੰਦੇ ਬੱਚੇ ਬਣ ਗਏ ਹੋ, ਗੰਦੇ ਬੱਚੇ ਹੋ ਗਏ ਹੋ ਤੁਸੀਂ। ਹੁਣ ਦੇਖਿਆ ਸ਼ਰਾਰਤਾਂ ਤਾਂ ਕਿੰਨੀਆਂ ਕਰਦੇ ਤੂੰ।
ਸ਼ਰਾਰਤਾਂ ਤੁਸੀਂ ਕਿੰਨੀ ਕਰਦੇ ਹੋ? ਹੂੰ हम आपको क्यों लेके जाएं भाई? आप तो हमारे ਦੰਦੀਆਂ ਵੱਢਦੇ ਹੋ, ਦੰਦੀਆਂ ਵੱਢਦੇ ਹੋ ਹਮਾਰੇ। ਮੈਂ ਫੜ ਲੈਣਾ ਹੱਥ ਤੇਰਾ, ਦੇ ਲੈ ਫਿਰ, ਹੱਥ ਤੇਰਾ ਫੜ ਲੈਣਾ, ਪੈਂਤੀ ਦੇਖ ਲੈ ਫਿਰ। ਮੌਸਮ ਦੁਬਾਰਾ ਫੇਰ ਮੀਂਹ ਵਾਲਾ ਹੋ ਗਿਆ। ਪਹਿਲਾਂ ਵਿੱਚੋਂ ਨਿਖਰਿਆ ਸੀ ਬਹੁਤ ਵਧੀਆ, ਹੁਣ ਦੁਬਾਰਾ ਫੇਰ ਬੱਦਲਬਾਈ ਦੇ ਮਿੱਤਰ ਹੋ ਗਏ। ਦੇਖੋ ਇੱਧਰ ਆਹ ਸਾਰਾ ਬੱਦਲ ਅਸਮਾਨ ਦੇ ਉੱਤੇ ਨਾ, ਇਹਨੇ ਵਰਨਾ ਹੀ ਵਰਨਾ ਹੈ ਅੱਜ, ਹਨਾ?
ਹਾਂਜੀ।
ਪਹਿਲਾਂ ਲੱਗਦਾ ਸੀ ਕਿ ਮੌਸਮ ਸਾਫ਼ ਹੋ ਗਿਆ, ਪਰ ਦੁਬਾਰਾ ਫੇਰ ਉਦਾਂ ਹੀ ਗੱਲਬਾਤ ਹੋ ਗਈ ਆ।
ਹਾਂਜੀ, ਮੀਂਹ ਸਾਰਾ ਦਿਨ ਦੱਸਿਆ ਹੋਇਆ। ਵੈਸੇ ਮੈਂ ਵੀ ਕਹਿੰਦੀ ਸੀ ਹਾਂ ਵਧੀਆ ਧੁੱਪ ਨਿਕਲ ਆਈ ਹੈ ਨਾ ਜੀ, ਪਰ ਫੇਰ ਦੁਬਾਰਾ ਤੋਂ।
ਹਾਂ, ਮੈਂ ਕਹਿੰਦਾ ਵੀ ਇੱਧਰ ਟ੍ਰੈਫਿਕ ਲੱਗੀ ਵੀ ਆ, ਆਹ ਤੱਕ ਤਾਂ ਜਾਣਾ ਹੈ।
ਹਾਂਜੀ। ਹਾਂਜੀ।
ਚਾਰ ਛਾਲਾਂ ਤੇਰੀਆਂ ਮਾਰ ਲਾ, ਲੰਘ ਜਾਏ ਕੇ ਫਟਾਫਟ।
ਹਾਂਜੀ।
ਤਾਂ ਛੱਡ ਗਈ ਆ ਮੈਂ।
ਮੈਂ ਕਹਿੰਦੀ ਛੱਡ ਆਓ ਜੀ, ਫਿਰ ਮੈਨੂੰ ਟਾਈਮ ਬਹੁਤ ਲੱਗ ਜਾਣਾ ਹੈ।
ਚੱਲ ਵੀ ਛੱਡਿਆ। ਲਓ ਵੀ ਆਪਾਂ ਜਿਹੜੀ ਆਪਣੀ ਨਾ ਹਫ਼ਤਾਵਾਰੀ ਮਾਰਕੀਟ ਹੈ, ਉੱਥੇ ਜਾਣਾ ਹੈ ਸਿਮਰਨ ਨੇ। ਆ ਸਾਰੀ ਪਾਰਕਿੰਗ ਹੈ, ਦੇਖ ਲਓ, ਸਪੈਸ਼ਲ ਛੱਡੀ ਹੋਈ ਪਾਰਕਿੰਗ ਇਹਨਾਂ ਨੇ ਸਿਰਫ ਉਹ ਮਾਰਕੀਟ ਵਾਸਤੇ ਵੀ ਲੋਕਾਂ ਨੂੰ ਤੰਗੀ ਪੇਸ਼ੀ ਨਾ ਆਵੇ। ਤੇ ਕੰਮ ਇੰਨਾ ਘੱਟ ਆ, ਦੇਖੋ ਸਾਰੀ ਮਾਰਕੀਟ ਵਿਹਲੀ ਪਈ ਆ। ਜੇ ਕਿਤੇ ਮਤਲਬ ਮਾਰਕੀਟ ਭਰੀ ਹੋਊਗੀ ਤਾਂ ਪਾਰਕਿੰਗ ਵੀ ਭਰੀ ਹੋਊਗੀ ਨਾ, ਵੀ ਲੋਕ ਆਏ ਵੀ ਹੋਣਗੇ। ਹੁਣ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਰਹੀਆਂ ਨਹੀਂ ਹੈਗੀਆਂ ਕੰਮਾਂ ਕਾਰਾਂ ਦੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਦੋਸਤੋ।
ਕੁਛ ਮੌਸਮ ਤੇ ਵੀ ਡਿਪੈਂਡ ਕਰਦਾ ਹੁੰਦਾ ਹੈ ਜੀ, ਜੇ ਮੌਸਮ ਵਧੀਆ ਹੁੰਦਾ ਫਿਰ ਲੋਕ ਜ਼ਿਆਦਾ ਆਉਂਦੇ ਆ।
ਹਾਂ ਹਾਂ, ਇਹ ਤਾਂ ਗੱਲ ਹੈ ਹੀ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ।
ਇੱਥੇ ਲਾ ਲਿਓ ਤੁਸੀਂ ਆਪਣੀ ਕਾਰ।
ਨਹੀਂ, ਮੈਂ ਤਾਂ ਤੁਹਾਨੂੰ ਉਤਾਰ ਕੇ ਨਿਕਲ ਜਾਣਾ ਉੱਥੋਂ ਦੀ ਨਾ।
ਨਹੀਂ, ਮੈਂ ਤਾਂ ਦੇਖਣੀ ਹੈ ਜੀ, ਜੇ ਉਹ ਸ਼ਾਪ ਹੋਈ ਜੀ ਉੱਥੇ ਮੈਂ ਫਿਰ ਸਮਾਨ ਲਵਾਂਗੀ, ਨਹੀਂ ਫਿਰ ਮੈਂ ਕੀ ਕਰਨਾ ਜੀ ਉੱਥੇ ਫਾਲਤੂ ਫਿਰ ਕੇ।
ਹਾਂ, ਓਕੇ, ਚਲ ਮੈਂ ਇੱਕ ਮਿੰਟ ਰੁਕੂੰ ਉੱਥੇ, ਠੀਕ?
ਠੀਕ ਹੈ ਜੀ।
ਉਹ ਤਾਂ ਸਾਹਮਣੇ ਮੁਰੀ ਫਰੰਟ ਤੇ ਹੀ ਸਾਹਮਣੇ ਇੱਥੇ।
ਹਾਂਜੀ, ਫਰੰਟ ਤੇ ਹੀ ਹੁੰਦੀ ਆ।
ਬਸ ਠੀਕ ਹੋ ਗਿਆ ਫਿਰ ਤਾਂ। ਉਹ ਤਾਂ ਜਾਂਦੇ ਜਾਂਦੇ ਹੀ ਨਿਕਲਣੇ ਆਪਾਂ ਨੂੰ।
ਨਾ ਜੀ, ਇਹ ਤਾਂ ਉੱਤਰ ਕੇ ਦੇਖ ਕੇ ਆਉਂਗੀ ਜੀ।
ਐਂ ਤਾਂ ਗੇੜਾ ਕੱਢ ਕੇ ਆਈ ਮਾਰਕੀਟ ਦਾ।
ਮੈਂ ਤਾਂ ਗੇੜਾ ਕੱਢ ਕੇ ਆਉਂਗੀ ਜੀ, ਇੱਥੇ ਕੱਢ ਕੇ।
ਚੱਲ ਮਾਰੇ ਗੇੜਾ। ਭਾਜੀ ਮਾਰਕੀਟ ਹੈ ਨਹੀਂ, ਸੁੰਨੀ ਸੁੰਨੀ ਲੱਗਦੀ ਹੈ ਨਾ।
ਨਹੀਂ, ਮਾਰਕੀਟ ਹੈ ਨਹੀਂ।
ਆ ਗਈ ਸਿਮਰ ਆ ਗਈ, ਲੱਗਦਾ ਮੈਨੂੰ ਮਾਰਕੀਟ ਦੁਕਾਨ ਹੈ ਨਹੀਂ।
ਨਹੀਂ ਜੀ, ਹੈਗੀ ਨਹੀਂ।
ਦੁਕਾਨ ਹੈ ਨਹੀਂ?
ਨਹੀਂ ਜੀ, ਮੈਂ ਅੱਗੇ ਤੱਕ ਦੇਖੀ, ਕਈ ਵਾਰੀ ਅੱਗੇ ਪਿੱਛੇ ਲੱਗ ਸਕਦੀ ਹੈ, ਹੈ ਨਹੀਂ ਜੀ।
ਹਾਂ, ਹੋਰ ਕੋਈ ਦੇਖ ਲੈਣਾ ਸੀ ਸਮਾਨ, ਕੋਈ ਚੀਜ਼ ਲੈਣੀ
ਹੈ ਹੀ ਨਹੀਂ ਜੀ, ਮਾਰਕੀਟ ਬਹੁਤ ਘੱਟ ਲੱਗੀ ਹੋਈ ਹੈ ਜੀ।
ਫਿਰ ਚੱਲੀ ਕਰਨ ਨੂੰ।
ਹਾਂਜੀ ਹਾਂਜੀ।
ਚਲੋ ਬਈ, ਸਿਮਰ ਦੀ ਸ਼ਾਪਿੰਗ ਤਾਂ ਹੋ ਗਈ ਕੰਪਲੀਟ।
ਹਾਂਜੀ, ਹੈ ਹੀ ਨਹੀਂ ਜੀ ਉੱਥੇ, ਹੁਣ ਦੱਸੋ ਕੀ ਕਰੇ।
ਹੁਣ ਆਪਾਂ ਇੱਕ ਵਾਰ ਆਪਣੇ ਸਮਾਨ ਦੀ ਲਿਸਟ ਬਣਾ ਲਈਏ ਵੀ ਆਪਾਂ ਕਿਹੜਾ ਸਮਾਨ ਜਾ ਕੇ ਲੈ ਕੇ ਆਉਣਾ। ਆਪਾਂ ਮਾਰਕੀਟ ਸਮਾਨ ਲੈਣ ਚੱਲਦੇ ਆਂ ਤੇ ਸ਼ਮਾ ਤੁਸੀਂ ਰੋਟੀ ਪਾਣੀ ਕਰ ਲਈ ਇੰਤਜ਼ਾਮ ਨਾਲ, ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਕੀ ਬਣਾਈ ਖਾਣ ਨੂੰ ਅੱਜ ਫਿਰ?
ਅੱਜ ਬਣਾਵਾਂਗੇ ਜੀ ਘੋਟਵੀਂ ਦਾਲ।
ਘੋਟਵੀਂ ਦਾਲ।
ਹਾਂਜੀ।
ਮੇਰੇ ਤੋਂ ਖਾਣ ਪੀਣ ਪਹਿਲਾਂ, ਕਿਉਂਕਿ ਉਹਦਾ ਕਹਿਣਾ ਪਾਪੀ ਪੇਟ ਵਾਸਤੇ ਹੀ ਫਿਰਦੇ ਆ, ਤੇ ਖਾਣਾ ਪੀਣਾ ਹਮੇਸ਼ਾ ਇੰਟਰਸਟ ਕੇ ਚਾਹੀਦਾ ਬੰਦੇ ਨੂੰ, ਐਨ ਚਾਅ ਦੇ ਨਾਲ ਵੀ ਇੰਟਰਸਟ ਹੋਵੇ, ਅੱਜ ਖਾਣ ਨੂੰ ਕੀ ਬਣਾਉਣਾ ਹੈ, ਅੱਜ ਕੀ ਖਾਣਾ ਹੈ, ਹਨਾ? ਉਹਨਾਂ ਚਾਅ ਹੁੰਦਾ ਹੈ ਨਾ ਚੀਜ਼ ਦਾ, ਤੇ ਕੰਮ ਕਰਨ ਨੂੰ ਵੀ ਰੂਹ ਕਰਦੇ ਬੰਦੇ ਦੀ, ਹਨਾ?
ਹਾਂਜੀ, ਕਿਉਂਕਿ ਹਾਂਜੀ, ਆਲੂ ਵਗੈਰਾ ਬਣਾ ਲਏ ਸੀਗੇ, ਕੱਲ ਵੀ ਆਲੂ ਸੀ, ਅੱਜ ਮੈਨੂੰ ਕਹਿੰਦਾ ਗੁਰਸ਼ਾਨ ਮੰਮਾ ਸਮੋਸੇ ਬਣਾ ਕੇ ਦੇ ਸਾਨੂੰ।
ਹਾਂ,
ਦੇਖਦੀ ਹਾਂ ਫਿਰ ਬਾਅਦ 'ਚ ਜਾਂ ਪਕੌੜੇ ਨਹੀਂ ਸਮੋਸੇ ਬਣਾਉਂਗੀ, ਫਿਰ ਪਹਿਲਾਂ ਫਟਾਫਟ ਦਾਲ ਬਣਾ ਦਾਂ ਜੀ।
ਮੈਂ ਤਾਂ ਖਾਣੇ ਨਹੀਂ ਯਾਰ,
ਇੱਕ ਖਾ ਲਿਓ।
ਚਲ ਖਾ ਲਾਂਗੇ, ਪਰ ਵੈਸੇ ਵਧੀਆ ਗੱਲ ਬਣ ਗਏ।
ਹਾਂਜੀ।
ਚਾਬੀ ਤੇਰੇ ਕੋਲ ਹੀ ਆ ਨਾ?
ਹਾਂਜੀ, ਮੇਰੇ ਕੋਲ।
ਚਲੋ ਮੈਂ ਸਮਾਨ ਦਾ ਆਪਾਂ ਲਿਸਟ ਬਣਾ ਲਈ ਸਮਾਨ ਦੀ, ਤੇ ਤੁਸੀਂ ਫਿਰ ਧਰ ਲਓ ਪਕੌੜੇ ਪਕੌੜੇ ਜਿਹੜੇ ਬਣਾਉਣੇ ਆ, ਕਰ ਲਓ ਤਿਆਰੀ, ਠੀਕ ਹੈ?
ਹਾਂਜੀ। ਦੇਖਦੀ ਹਾਂ ਜੇ ਟਾਈਮ ਬਚਿਆ ਫਿਰ ਸਮੋਸੇ, ਨਹੀਂ ਫਿਰ ਪਕੌੜੇ ਬਣਾ ਲਾਂਗੇ ਜੀ।
ਠੀਕ ਹੋ ਗਿਆ। ਅੱਜ ਬਣੂ ਕੁਛ ਮਿੱਤਰੋ ਘਰੇ। ਸਮਾਨ ਦੀ ਲਿਸਟ ਮਿੱਤਰੋ ਬਣਾ ਲਈ ਆਪਾਂ ਨੇ, ਤੇ ਹਰਮਨ ਸੇ ਮਿਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾ ਦੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ।
ਤੇ ਬਾਕੀ ਕੋਈ ਹੋਰ ਚੀਜ਼ ਚਾਹੀਦੀ ਬਣ ਬਣ ਕੇ ਬਾਅਦ ਚ ਮੈਸੇਜ ਕਰ, ਠੀਕ ਹੈ?
ਹਾਂਜੀ, ਤੁਹਾਨੂੰ ਮੈਸੇਜ।
ਬਸ ਠੀਕ ਹੈ।
ਓਕੇ।
ਆਓ ਚਲੇ ਮਿੱਤਰੋ ਹੁਣ ਸਿੱਧੀ ਉਹ ਮੈਟਰੋ ਮਾਰਕੀਟ ਪਹੁੰਚ ਗਏ ਮਿੱਤਰੋ। ਮੈਟਰੋ ਮਾਰਕੀਟ ਦੇ ਨਤਾਲਿਆਂ ਦੀਆਂ ਪੂਰੀਆਂ ਪੂਰੀਆਂ ਤਿਆਰੀਆਂ ਸ਼ੁਰੂ ਕਰਤੀਆਂ ਨੇ। ਕ੍ਰਿਸਮਸ ਟਰੀ ਇਹ ਲੱਗਿਆ ਹੋਇਆ 69 ਯੂਰੋ ਦਾ, ਤੇ ਸਾਰਾ ਸਮਾਨ ਇੱਥੇ ਵੇਚਣ ਵਾਸਤੇ ਲਾਇਆ ਹੋਇਆ ਇਹਨਾਂ ਨੇ। ਆਪਾਂ ਨੇ ਆਹ ਵਾਲਾ ਸਮਾਨ ਲੈ ਲਿਆ ਮਿੱਤਰੋ ਮਾਰਕੀਟ ਤੋਂ, ਬੀਰਾਂ ਲੈਤੀਆਂ ਪੇਰੋਨੀ, ਚੱਲ ਤਾਂ ਆਪਣਾ ਪੰਗਰਤਾ ਤੋਂ ਜਿਹੜਾ ਸੁਪਰੀਮ ਲਾਈਦਾ ਉੱਪਰ, ਤੇ ਆਹ ਲੱਤਾਂ ਅੰਦੂਈ ਆ, ਤੇ ਜਿਹੜਾ ਆਪਾਂ ਪੀਜ਼ੇ ਤੇ ਪਾਉਂਦੇ ਆ ਮਿਰਚਾਂ ਵਾਲਾ ਤਿੱਖਾ, ਤੇ ਪਲੱਸ ਪੋਮੋਦੋਰੋ ਆਪਾਂ ਇੱਕ ਡੱਬਾ ਲੈ ਲਿਆ, ਕੱਲ ਨੂੰ ਆਪਣੇ ਤਾਰ ਜਾਣਾ ਕੇ ਆਪਣੇ ਆਟੇ ਵਾਲੇ ਨੇ। ਤੇ ਸਲਾਮੀ ਪਿਕਾਂਤੇ ਲਈ ਆ ਇੱਕ ਪੀਸ, ਤੇ ਇੱਕ ਰੱਖੀ ਆਪਾਂ ਨੇ ਐ ਮਿੱਤਰ ਫਰਮਾਜੋ। ਇੰਨਾ ਕੁ ਸਮਾਨ ਆਪਣਾ ਸਾਰੀ ਆਇਆ 171 ਯੂਰੋ ਤੇ 34 ਸੈਂਟ ਦਾ।
ਆਓ ਐਲਸੀ ਦੇ ਵਰਗਾ ਸੀ ਜੁੱਸਾ ਜੱਟ ਦਾ, ਰੰਗ ਜਮਾਤਾ ਦੇ ਸਵਰਾਜ ਵਰਗਾ।
ਆਪਾਂ ਪਹੁੰਚ ਗਏ ਆਪਣੇ ਸ਼ਹਿਰ ਦੇ ਵਿੱਚ, ਤੇ ਗੁਰਸ਼ਾਨ ਵੀਰ ਵੀ ਆਉਣਾ, ਬੈਕ ਟ੍ਰੇਨ ਤੇ ਆ ਰਿਹਾ ਬਸ। ਉਹ ਕਹਿੰਦਾ ਪਾਪਾ ਮੇਰੀ ਵੇਟ ਕਰਿਓ ਵੀ ਆਪਾਂ ਇਕੱਠੇ ਚੱਲਾਂਗੇ ਘਰ ਨੂੰ ਫਿਰ। ਆ ਗਈ ਵੀ ਆ ਗਈ, ਸ਼ਾਨਵੀਰ ਸਿੰਘ ਆ ਗਿਆ ਮਿੱਤਰੋ ਆਪਣਾ।
ਸ਼ਿਕਾਰ।
ਪੜ੍ਹਾਈ ਪੜ੍ਹ ਕੇ ਆਇਆ ਮੁੰਡਾ, ਕਹਿੰਦੇ ਪੜ੍ਹਾਈ ਕਿੱਦਾਂ ਫਿਰ?
ਹਾਂ, ਵਧੀਆ।
ਮੈਂ ਨਿਕਲਣ ਲੱਗ ਰਿਹਾ, ਮੈਂ ਦੇਖਿਆ ਬੱਚੇ ਆ ਨਾ, ਮੈਂ ਰੁੱਕ ਕੇ ਪੁੱਛਿਆ ਸ਼ਾਨ ਨੂੰ ਕਿੱਥੇ ਆ।
ਮੈਂ ਤਾਂ ਵੀ ਪਾਉਂਦੀ ਹੋ ਜਾ।
ਵਧੀਆ ਚੱਲਦਾ ਸਾਰਾ ਕੁਛ? ਵਧੀਆ ਦਿਨ ਘੈਂਟ ਰਿਹਾ, ਵਧੀਆ ਜਨ।
ਵਧੀਆ ਰਿਹਾ। ਅੱਜ ਸਮੋਸੇ ਖਾਏ ਬਣਾਏ ਹੋਣੇ ਘਰੇ।
ਹਾਂ, ਤੇ ਮੰਮਾ ਕਹਿੰਦੇ ਸੀ ਬਣਾਉਣੇ ਆ, ਲੱਗੀ ਵੀ ਸੀਗੀ, ਬਾਕੀ ਪਹਿਲਾਂ ਤਾਂ ਬਣਾਈ ਸੀ, ਮੈਂ ਤਾਂ ਸਿੱਧਾ ਮਾਰਕੀਟ ਤੋਂ ਸਮਾਨ ਲੈ ਕੇ ਆ ਰਿਹਾ। ਇਹ ਤਾਂ ਰਾਤ ਗੱਲ ਹੋਈ ਸੀਗੀ, ਫਿਰ ਤਾਂ ਬਣੇ ਹੋਣੇ ਪੱਕੇ।
ਕੱਲ ਰਾਤ ਹੋਈ ਦੀ ਗੱਲ। ਹੂੰ।
ਤੂੰ ਕਹੇ ਤੇਰੀ ਮੰਮਾ ਨਾ ਬਣਾਵੇ, ਐਦਾਂ ਨਹੀਂ ਹੋ ਸਕਦਾ ਹਨਾ।
ਹੂੰ।
ਸਾਡੀ ਪੈਂਥੀ ਬੈਠੀ ਦੇਖਦੀ ਆ ਬਾਹਰ ਨੂੰ। ਹੈ ਪੈਂਥੀ, ਕੌਣ ਆ ਗਿਆ ਹੈ? ਕੌਣ ਆ ਗਿਆ ਹੈ? ਹੂੰ, ਕੌਣ ਆ ਗਿਆ ਹੈ? ਸ਼ਾਨਵੀਰ ਸਿੰਘ ਆ ਗਿਆ ਹੈ।
ਸਮੋਸੇ ਲੱਗ ਰਹੇ ਆ ਮੈਨੂੰ ਤਾਂ ਅੱਜ।
ਹੈ
ਤਾਂ ਸਮੋਸੇ ਲੱਗ ਰਹੇ ਆ।
ਸਮੋਸੇ ਬਣਾਏ ਸੀ ਮਾਂ?
ਹਾਂਜੀ।
ਕਹਿੰਦਾ ਮੰਮਾ ਨੂੰ ਕਹਿ ਗਿਆ ਤਾਂ, ਮੈਂ ਕਿਹਾ ਜੇ ਕਿਹਾ ਤਾਂ ਫਿਰ ਤਾਂ ਬਣਾਏ ਹੋਣਗੇ ਸਮੋਸੇ ਮੰਮਾ ਨੇ ਦੇ।
ਅੱਛਾ, ਬਣਾ ਰਹੀ ਹੈ।
ਬਣਾਤੀ ਸਮੋਸੇ? ਉਹ ਤੇਰਾ ਭਲਾ ਹੋਏ, ਕਰੋ ਵੀ ਚੈੱਕ ਮਿੱਤਰੋ, ਸਮੋਸੇ ਹੀ ਸਮੋਸਾ ਕਰਾਇਆ ਪਿਆ ਇਹ ਤਾਂ।
ਅੱਜ ਮੈਂ 86 ਆ ਗਿਆ।
ਹੈ ਹੈ
ਸਹੀ ਹੈ।
ਕਿੱਦਾਂ ਫਿਰ? Thank you ਕਰੋ ਮੰਮਾ ਨੂੰ, ਕਹੂਗਾ thank you.
Thank you, ਇਹਦਾ ਖਾ ਕੇ ਕਰਾਂਗੇ thank you.
ਸ਼ਾ ਭੁੱਖ ਵੱਲ ਬਹੁਤ ਲੱਗੀ ਵੀ ਆ।
ਹਾਂਜੀ, ਬਸ ਸਾਰਾ ਸਮਾਨ, ਰੋਟੀ ਤਿਆਰ ਹੈ ਜੀ ਸਾਰੀ।
ਹਾਂ ਸਹੀ ਗੱਲ ਹੈ। ਟਾਈਮ ਦੇਖੋ ਮਿੱਤਰੋ ਕਿੰਨਾ ਹੋ ਗਿਆ, ਟਾਈਮ 2:30 ਵੱਜ ਗਏ ਆ ਸਵੇਰ ਦਾ। ਬਸ ਜਿਹੜਾ ਮਾੜਾ ਮਾੜਾ ਬ੍ਰੇਕਫਾਸਟ ਕੀਤਾ ਉਹੀ ਕੀਤਾ ਗੱਲ ਆ ਬਸ।
ਹਾਂਜੀ ਹਾਂਜੀ, ਉਹੀ ਕੀਤਾ ਹੋਇਆ।
ਭੁੱਖ ਲੱਗੀ ਤੇ ਰੋਟੀ ਖਾ ਲਈ ਤੁਸੀਂ ਤਾਂ?
ਹਾਂਜੀ, ਮੈਂ ਖਾ ਲਈ ਸੀਗੀ।
ਬਸ ਵੀ ਤੈਨੂੰ ਵੀ ਲੋੜ ਹੈ।
ਮੈਨੂੰ ਫਿਰ ਇਹ ਹੁੰਦਾ ਫਿਰ ਤੁਹਾਨੂੰ ਬਾਅਦ ਵਿੱਚ ਰੋਟੀ ਬਣਾਉਣੀ ਹੁੰਦੀ ਹੈ ਹਨਾ, ਖਿਲਾਉਣੀ ਹੁੰਦੀ ਹੈ, ਫਿਰ ਮੈਨੂੰ ਫਿਰ ਹੋਰ ਲੇਟ ਹੋ ਜਾਂਦੀ ਹੈ ਜੀ ਮੈਂ।
ਕਰ ਦੋ, ਓਕੇ ਕਰ ਦੋ। ਇਹ ਤਾਂ ਬਾਤ ਹੈ। ਕੀ ਬਣਾਇਆ ਜੀ ਖਾਣ ਨੂੰ? ਖੋਲੀ ਢੱਕਣ ਮਾੜਾ ਜਿਹਾ।
ਕੋਟਵੀਂ ਦਾਲ ਬਣਾਈ ਹੈ ਜੀ।
ਮੈਂ ਹੱਥ ਮੇ ਪੈਨਸਲ ਲਏ ਸੀਗੇ ਮੈਂ। ਘੋਟਵੀਂ ਦਾਲ, ਵੈਰੀ ਗੁੱਡ ਕੰਮ ਹੋਈ, ਦਾਲ ਵੀ ਘੈਂਟ ਬਣੀ ਹੈ ਇਕੱਠੀ ਹੈ ਨਾ। ਕੌਲੀ ਭਰ ਕੇ ਨਾ ਚਮਚਾ ਦੇਸੀ ਘੀ ਦਾ ਪਾ ਕੇ ਸਿਮਰ, ਮੈਂ ਕਹਿੰਦਾ ਸਿਰਾ ਲੱਜ ਬਾਈ, ਠੀਕ ਹੈ।
ਹਾਂਜੀ, ਸਹੀ ਹੈ ਜੀ। ਠੀਕ ਹੈ।
ਕਰੋ ਫਿਰ ਚੈੱਕ ਮਿੱਤਰੋ ਥਾਲੀ।
ਛੋਲਿਆਂ ਦੀ ਛੋਲੇ ਨਾ ਸੀ,
ਛੋਲਿਆਂ ਦੀ ਦਾਲ।
ਛੋਲਿਆਂ ਦੀ ਦਾਲ, ਦਹੀਂ ਤੇ ਚਕੋਰੀ ਆ ਤੇ ਨਾਲ ਗਾਜਰਾਂ। ਤੇ ਗੁਰਸ਼ਾਨ ਵੀ ਰੋਟੀ ਪੁੱਤ ਥੋੜਾ ਹਿਸਾਬ ਨਾਲ ਖਾਈ, ਫਿਰ ਤਾਂ ਸਮੋਸੇ ਵੀ ਖਾਣੇ ਆ ਨਾ।
ਹੂੰ।
ਤਾਂ ਚੱਕਦੇ ਆ ਫਟੇ ਦੋਨੋਂ ਚੀਜ਼ਾਂ ਦੇ।
ਨਹੀਂ ਨਹੀਂ ਨਹੀਂ।
ਠੀਕ ਹੋ ਗਿਆ। ਲਓ ਵੀ ਮਿੱਤਰੋ, ਬੋਨਾ appetito। ਖਾ ਲੈ ਕਿ ਰੋਟੀ ਖਾਣੀ ਸੀ ਮੈਂ ਕਿਹਾ ਨਾਲੇ।
ਮੈਂ ਖਾ ਲਈ ਜੀ, ਹੁਣੇ ਖਾ ਕੇ ਹਟੀ ਤੁਹਾਡੇ ਆਉਣ ਤੋਂ ਪਹਿਲਾਂ ਜੀ।
ਲੋੜ ਨਹੀਂ, ਜ਼ਰੂਰਤ ਨਹੀਂ ਖਾਣ ਦੀ।
ਨਹੀਂ ਜੀ।
ਖਾ ਲਈ ਰੋਟੀ, ਖਾ ਲਈ ਅਸੀਂ ਫਿਰ ਆਪਣੀ।
ਹਾਂਜੀ ਹਾਂਜੀ, ਤੁਸੀਂ ਖਾ।
ਠੀਕ ਹੋ ਗਿਆ। ਪ੍ਰਸ਼ਾਦਾ ਪਾਣੀ ਛਕ ਕੇ ਮਿੱਤਰੋ ਹੁਣ ਅਸੀਂ ਵਲੌਗ ਦੇਖਣ ਲੱਗੇ ਆ ਆਪਣਾ ਅੱਜ ਵਾਲਾ, ਤੇ ਚੱਲਦਾ ਹੈ, ਦੇਖਦੇ ਹਾਂ ਜਿਹੜਾ ਅੱਜ ਵਲੌਗ ਆਪਣਾ ਆਇਆ ਹੈ।
ਆਪਣੇ ਅੱਜ ਦੇ ਬਲੌਗ ਦੇ ਵਿੱਚ ਤੇ ਟਾਈਮ
ਕਿਉਂਕਿ ਗੁਰਸ਼ਾਨ ਵੀਰ ਨੇ ਦੇਖਿਆ ਸੀ ਵਲੌਗ। ਗੁਰਸ਼ਾਨ ਨੇ, ਗੁਰਸ਼ਾਨ ਵੀ ਰੋਜ਼ ਆਪਣਾ ਸਕੂਲ ਤੋਂ ਆ ਕੇ ਨਾ ਵਲੌਗ ਜ਼ਰੂਰ ਦੇਖਦਾ ਆਪਣਾ।
ਹੂੰ।
ਫੇਰ ਕਈ ਵਾਰੀ ਗਲਤੀ ਕੱਢੀ ਨੇ, ਪਾਪਾ ਇਦਾਂ ਨਹੀਂ ਆਇਆ ਕਹਿਣਾ ਸੀ, ਆਪਾਂ ਇਦਾਂ ਨਹੀਂ ਆਇਆ ਕਹਿਣਾ ਸੀਗਾ। ਆ ਦੇਖ, ਆਲੂ ਪਕੌੜੇ ਬਣਾਏ ਅੱਜ, ਅੱਜ ਸਮੋਸੇ ਬਣਾਏ ਸ਼ਾਨ ਵਾਸਤੇ ਅੱਜ।
ਆਲੂ ਪਕੌੜੇ ਬਣਾਏ ਅੱਜ।
ਅੱਜ ਸਮੋਸੇ ਆਣਾ ਹੈ।
ਕੁਝ ਨਾ ਕੁਝ ਬਣਦਾ ਹੀ ਰਹਿੰਦਾ ਹੈ ਨਾ, ਕਦੇ ਆਲੂ ਪਕੌੜੇ ਕਦੇ ਸਮੋਸੇ।
ਰੋਟੀ ਗੋਲ ਕਿੱਦਾਂ ਹੁੰਦੀ ਆ?
ਹੂੰ।
ਚਲੋ ਬਣਾਵੇ ਰੋਟੀ ਗੋਲ ਇੱਕ। ਸਹੀ ਗੱਲ ਹੈ।
ਇੱਧਰ ਕਰਤੇ ਮਿੱਤਰੋ ਸਮੋਸੇ ਤਲਣੇ ਸ਼ੁਰੂ ਕਰਤੇ। ਕਰੋ ਚੈੱਕ ਵੀ ਸਮੋਸਿਆਂ ਨੂੰ। ਸਮੋਸਾ ਸਮੋਸਾ ਹੋਈ ਪਈ ਆ। ਸਿਮ ਉਦਾਂ ਦਾ ਨਹੀਂ ਬਣਿਆ, ਪਲੇਨ ਜਿਹਾ ਨਹੀਂ ਬਣਿਆ, ਮੁਲਾਇਮ ਜਿਹਾ।
ਉਹ ਜੀ ਪਹਿਲਾਂ ਇਹ ਦੋ ਵਾਰੀ ਚ ਕੱਢਣਾ ਹੁੰਦਾ, ਪਹਿਲਾਂ ਕੱਚੇ ਕਰਕੇ ਰੱਖਣੇ ਆ ਜੀ। ਪਹਿਲਾਂ, ਹਾਂਜੀ, ਪਹਿਲਾਂ ਕੱਚੇ ਕਰਨੇ, ਫਿਰ ਇਹ ਮੀਡੀਅਮ ਫਲੇਮ ਤੇ ਕਰਨੇ ਹੁੰਦੇ ਆ ਜੀ, ਫਿਰ ਉਹ ਹਾਈ ਰੱਖ ਕੇ ਕਰਨੇ ਹੁੰਦੇ ਆ।
ਅੱਛਾ, ਕੱਚੇ ਕਰ ਰਹੀ ਹੈ। ਬਾਹਰ ਮੀਂਹ ਪੈਂਦਾ ਹੈ ਤੇ ਸਮੋਸੇ ਬਣ ਰਹੇ ਨੇ, ਗਲਾਸ ਚਾਹ ਦਾ, ਤੇਰਾ ਭਲਾ ਹੋ ਜਾਏ, ਸ਼ੱਕਰ ਪਾ ਕੇ ਗੱਲਬਾਤ ਐਨ ਸਿਰਾ ਹੋ ਜਾਣੀ ਅੱਜ ਲੱਗਦਾ। ਗੁਰਸ਼ਾਨ ਵੀਰ ਦੀ ਤਾਂ ਅੱਜ ਚਾਂਦੀ ਸੋਨਾ ਸਾਰਾ ਕੁਝ ਬਣ ਜਾਣਾ ਨਾ ਸ਼ਾਨ ਸਿਆ।
<laughs> ਗੁਰਸ਼ਾਨ ਵੀਰ ਨੂੰ ਤਾਂ ਇਹ ਜਿਹਾ ਰੱਬ ਦਵੇ ਜੀ, ਪਕੌੜੇ, ਸਮੋਸੇ।
ਸਹੀ ਗੱਲ ਹੋ ਗਈ ਆ। ਦੇਖੋ ਫਲੇਮ, ਅਸਲ ਵਿੱਚ ਜਿਹੜੀ ਚੀਜ਼ ਆਪਾਂ ਘਰੇ ਬਣਾਉਂਦੇ ਆ ਉਹਦੇ ਵਰਗੀ ਰੀਸ ਨਹੀਂ ਮਿੱਤਰੋ ਹੁੰਦੀ, ਕਿਉਂਕਿ ਤੇਲ ਵੀ ਫਰੈਸ਼ ਪਾਈਦਾ ਆਪਾਂ ਉਹਦੇ ਵਿੱਚ, ਤੇ ਹਰ ਚੀਜ਼ ਮੰਨ ਲਓ ਜੇ ਆਪਣੀ ਸਫਾਈ ਨਾਲ ਆਪਾਂ ਉਹਨੂੰ ਬਣਾਉਂਦੇ ਆ। ਜੇ ਕਿ ਦਿਲ ਕਰੇ ਬੱਚਿਆਂ ਦੇ ਖਾਣਾ ਆਪਾਂ ਘਰ ਬਣਾ ਕੇ ਦਈਏ, ਉਹ ਜ਼ਿਆਦਾ ਬੈਟਰ ਹੈ ਆਪਾਂ ਬਾਹਰੋਂ ਚੀਜ਼ ਲੈ ਕੇ ਆਉਣ ਨਾਲੋਂ, ਹਨਾ। ਥੋੜੀ ਮਿਹਨਤ ਜ਼ਰੂਰ ਆਉਂਦੀ ਆ, ਪਰ ਇਹ ਆ ਵੀ ਜੋ ਜਿਹੜੀ ਮਿਹਨਤ ਆਪਾਂ ਲਾਉਂਦੇ ਆ ਨਾ, ਤਾਂ ਉਹਦਾ ਰਿਜ਼ਲਟ ਨਿਕਲਦਾ ਉਹ ਵਧੀਆ ਨਿਕਲਦਾ।
ਹਾਂ- ਹਾਂਜੀ।
ਮਤਲਬ ਵੀ ਇਹਨੂੰ ਅਨਹੈਲਦੀ ਤਾਂ ਹੈਗਾ ਹੀ ਹੈ, ਤੇਲ ਵਾਲੀ ਚੀਜ਼ ਹੈ, ਪਰ ਉਹਨਾਂ ਹੈਲਦੀ ਹੈ ਜਿਹੜਾ ਕੋਈ ਬਾਹਰ ਦੀ ਚੀਜ਼ ਅਨਹੈਲਦੀ ਹੋ ਜਾਂਦੀ ਹੈ ਨਾ।
ਹਾਂਜੀ। ਹਾਂਜੀ, ਨਹੀਂ ਥੋੜੇ ਉਹਦੇ ਵਿੱਚ ਫਰਕ।
ਅਨਹੈਲਦੀ ਤਾਂ ਹੈ ਵੀ ਚਲੋ ਵੀ ਤੇਲ ਕਰਕੇ ਆ, ਪਰ ਇਹ ਹੈ ਵੀ ਤੇਲ ਤਾਂ ਵਧੀਆ ਨਾ, ਆਟਾ ਵਧੀਆ, ਹਰ ਚੀਜ਼ ਮਤਲਬ ਆਪਾਂ ਆਲੂ ਪਾਏ ਹੋਏ ਵਧੀਆ ਪਾਏ, ਹਰ ਚੀਜ਼ ਵਧੀਆ ਫਰੈਸ਼ ਪਾਈ ਆ ਹਨਾ।
ਹਾਂਜੀ। ਹਾਂਜੀ, ਤੇਲ ਵਧੀਆ। ਫਰੈਸ਼, ਹਾਂਜੀ, ਸਾਰੀ ਚੀਜ਼ ਫਰੈਸ਼ ਹੈ ਜੀ।
ਇਹ ਚੀਜ਼ ਦਾ ਫਰਕ ਹੈ। ਗੁਰਸ਼ਾਨ ਸਿੰਘ ਹੁਣ ਖਾ ਕੇ ਰੋਟੀਆਂ ਸੌਂ ਗਿਆ, ਕਹਿੰਦਾ ਵੀ ਸਮੋਸੇ ਹੁਣ ਉੱਠ ਕੇ ਚਾਹ ਨਾਲ ਖਾਵਾਂਗੇ।
ਠੀਕ ਹੈ, ਚਾਹ ਨਾ ਖਾ।
ਕੋਈ ਟਾਈਮ ਕਿੰਨਾ ਹੋ ਗਿਆ? ਟਾਈਮ 3 ਵੱਜ ਗਏ ਆ, 4, 4:30 ਵਜੇ ਚਾਹ ਨਾਲ ਸਮੋਸੇ ਖਾਓ ਸ਼ਾਮ ਸਿੰਘ ਹਨਾ।
ਹੂੰ।
ਹੁਣ ਸਿਮਰਨ ਨੇ ਕੱਚੇ ਕਰਕੇ ਰੱਖ ਦੇਣੇ ਤਾਂ, ਪਰ ਹੁਣੇ ਪੱਕੇ ਕਰ ਦੇਣੇ ਆ।
ਨਹੀਂ ਨਹੀਂ, ਕੱਚੇ ਕਰਕੇ ਰੱਖਾਂਗੇ ਜੀ, ਜਦੋਂ ਚਾਹ ਬਣਾਵਾਂਗੇ ਉਦੋਂ ਫਿਰ ਪਕਾ ਲਾਂਗੇ ਜੀ, ਨਾਲ ਗਰਮ ਗਰਮ ਖਾਵਾਂਗੇ ਜੀ।
ਹਾਂ, ਠੀਕ ਹੋ ਗਿਆ। ਨਹੀਂ ਹੁਣ ਕੱਚੇ ਕਰਕੇ ਇੱਦਾਂ ਹੀ ਰੱਖ ਦੇਣੇ ਬਸ ਹੈ, ਬਸ ਸਹੀ ਹੋ ਗਿਆ।
ਹਾਂਜੀ, ਹੁਣ ਐਵੇਂ ਰੱਖ ਦੇਣੇ ਆ ਜੀ। ਜਦੋਂ ਅਸੀਂ ਉਹਨਾਂ ਨੂੰ ਐਨ ਬਿਲਕੁਲ ਹਾਈ ਫਲੇਮ ਤੇ ਗਰਮ ਕਰਕੇ ਤੇਲ, ਫਿਰ ਤਾਂ ਬਸ ਇੱਕ ਸਕਿੰਟ ਦੇ ਵਿੱਚ ਬਣ ਜਾਣਾ ਜੀ ਨਾ।
ਹਾਂ, ਸਾਡੀ 35 ਕਿੱਥੇ ਆ? ਸਾਡੀ 35 ਕਿੱਥੇ ਆ? ਆ ਬੈਠੀ ਆ। ਉਹ ਤੂੰ ਬੈਠਾ ਕੀ ਕਰਦਾ ਉਰੇ? ਹੈ ਖੜਕਾ ਕਰੀ ਜਾਂਦੇ ਬੈਠਾ ਉਰੇ। ਮੈਂ ਕਿਹਾ ਪਤਾ ਨਹੀਂ ਕੀ ਕਰੀ ਜਾਂਦੇ ਹੈ। ਇਹਦਾ ਖੇਲ ਇਹਨਾਂ ਹਾਲੇ ਐ ਮਾਰ ਲੈ, ਇਹਦਾ ਖੇਲ ਏਦਾਂ, ਐ ਖੇਲ ਏਦਾਂ।
ਐਂ ਕਰ ਲੈਤਾ, ਐਂ ਕਰ ਲੈ ਤਾਂ ਪੈਂਥੀ ਐਂ। ਜਮਾ ਮੈਂ ਜਾ ਕੇ ਲੈ ਕੇ ਆਉਣਾ ਸਮਾਨ, ਐਰੋਸਪੇਸ ਮਾਰਕੀਟ ਸਮਾਨ ਲੈ ਕੇ ਆਉਣਾ ਰਹਿੰਦਾ ਮੇਰਾ।
ਹਾਂਜੀ। ਓਕੇ ਜੀ।
ਤੇ ਜਦ ਨੂੰ ਤੇਰੇ ਸਮੋਸੇ ਤੇਰੇ ਪੱਕੇ ਕਰਨੇ, ਚਾਹ ਦਾ ਟਾਈਮ ਹੋਣਾ, ਕਿਉਂਕਿ ਟਾਈਮ ਹੁਣ 3:15 ਹੋਇਆ ਹਲੇ। ਜਦ ਨੂੰ ਮੈਂ ਮੁੜਿਆ ਆਉਣਾ, ਠੀਕ ਹੈ?
ਹਾਂਜੀ, 4:30 ਵਜੇ ਚਾਹ ਬਣਾਈਏ ਜੀ।
ਉਹ ਤਾਂ ਮੁੜੇ ਅੱਧੇ ਪੌਣੇ ਘੰਟੇ ਮੁੜਿਆ ਆਉਣਾ ਮੈਂ।
ਓਕੇ ਜੀ।
ਸਮਾਨ ਗੱਡੀ ਦਾ ਸਮਾਨ ਲਿਆਂਦਾ, ਉਹ ਵੀ ਤਾਰਨਾ ਹੈ, ਉਸ ਤੋਂ ਬਾਅਦ ਐਰੋਸਪੇਸ ਸਮਾਨ ਉਹ ਵੀ ਜਾ ਕੇ ਲੈ ਕੇ ਆਉਣਾ। ਜਦ ਨੂੰ ਸਮੋਸੇ ਦੀ ਪੱਕਣੀ ਵਾਰੀ ਆਉਣੀ, ਖਾਵਾਂਗੇ ਸਮੋਸੇ ਅੱਜ ਯਾਰ, ਠੀਕ ਨੀ ਬਈ? ਡਾਈਟ ਡੂਟ ਆਪਾਂ ਡਾਈਟ ਡੂਟ ਸੁੱਟ ਕੇ ਚੱਕ ਕੇ ਮਾਰਨੀ ਪਰਲੇ ਪਾਸੇ ਭਗਾ ਗਈ। ਸਮੋਸੇ ਖਾਵਾਂਗੇ ਗੁਰਸ਼ਾਨ ਵੀ ਨਾਲ ਐਨ ਰੱਜ ਗਿਆ ਅੱਜ, ਠੀਕ ਹੈ?
ਖਵਾਵਾਂਗੇ ਜੀ ਅਸੀਂ ਤੁਹਾਨੂੰ ਜਦੋਂ ਖਾਓ।
ਹਾਂ, ਧੱਕੇ ਨਾਲ ਖਾਣਾ, ਧੱਕੇ ਨਾਲ ਹੈ।
ਹਾਂਜੀ, ਉਹਦੇ ਵਿੱਚ ਕੀ ਗੱਲ ਹੈ ਜੀ, ਖਾਣੇ ਪੀਣੇ ਵਾਲੀ ਚੀਜ਼ ਹੈ, ਖਾਣੀ ਚਾਹੀਦੀ।
ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਦਿਲ ਕਿਸੇ ਦਾ ਵੀ ਕਦੇ ਵੀ ਨਾ ਦੁਖਾਇਓ।
ਹਾਂਜੀ।
ਹਾਂ ਬੈਂਤੀ, ਬਾਹਰ ਰਹਿ ਗਿਆ ਤੂੰ, ਤੂੰ ਬਾਹਰ ਫਿਰਦਾ ਹੈ? ਤੇ ਮਿੱਤਰੋ ਮੈਂ ਸਮਾਨ ਲੈ ਕੇ ਆਇਆ ਤੇ ਦਰਵਾਜ਼ਾ ਲੱਗਿਆ, ਪੈਂਥੀ ਬਾਹਰ ਫਿਰ ਦੇਖੋ ਹੁਣ ਕੂਕਾ ਮਾਰਦਾ ਹੈ। ਹਾਂ, ਤੂੰ ਬਾਹਰ ਰਹਿ ਗਿਆ, ਤੂੰ ਬਾਹਰ ਕਾਹਤੇ ਆ ਗਿਆ? ਤੁਸੀਂ ਬਾਹਰ ਕਾਹਤੇ ਆ ਗਏ? ਕਿਸੇ ਨੂੰ ਪਤਾ ਨਹੀਂ ਲੱਗਿਆ ਇਹ ਬਾਹਰ ਫਿਰਦੇ ਬਣੇ ਹੈ।
ਪਤਾ ਨਹੀਂ ਮੈਂ ਪਤਾ ਨਹੀਂ
ਮਿਆਉ ਮਿਆਉ ਕਰਦਾ, ਮੈਂ ਕਿਹਾ ਵੀ ਇਹ ਕਿੱਧਰ ਫਿਰਦਾ?
ਮੈਂ ਕਿੱਧਰ ਨੂੰ ਗਿਆ, ਕਿਹਦੇ ਪਿੱਛੇ ਗਿਆ ਜੀ?
ਤੂੰ ਕਿੱਥੇ ਗਿਆ ਸੀਗਾ? ਹੈ, ਮੈਂ ਦੇਖਿਆ, ਮੈਂ ਕਿਹਾ ਬਾਹਰ ਮਿਆਉ ਮਿਆਉ ਕਰਦਾ। ਸਾਡੀ ਪੈਂਥੀ ਬਾਹਰ ਹੈਗੀ ਤੀ, ਸਾਡੀ ਪੈਂਥੀ ਬਾਹਰ ਹੈਗੀ ਤੀ, ਹੈ ਪੈਂਥੀ?
ਮੈਨੂੰ ਐਂ ਸੀ ਕਿ ਗੁਰਸ਼ਾਨ ਕੋਲ ਪਿਆ ਹੋਣਾ। ਦੱਸ, ਠੰਡ ਪਈ ਆ ਤੂੰ।
ਹੁਣ ਦੰਦੀ ਨੇ ਵੱਢੀ ਇੰਨਾ ਚਾਵਲ ਨਾ ਅੱਛਾ, ਜਾਂ ਕੱਲਾ ਰਹਿਣਾ ਫਿਰ ਟਿਉਂ ਟਿਉਂ ਕਰ ਲੈ ਨੇ। ਫਾਈਨਲੀ ਮਿੱਤਰੋ ਸਮੋਸੇ ਆਪਣੇ ਰੈਡੀ ਹੋ ਗਏ ਆ। ਚਾਹ ਦਾ ਰੰਗ ਚੈੱਕ ਕਰੋ ਤੁਸੀਂ, ਚਾਹ ਦਾ ਰੰਗ ਹੈ ਪੂਰੀ ਐਨ ਕੈੜੀ ਚਾਹ ਮਿਸਤਰੀਆਂ ਵਾਲੀ, ਜਿਹਨੂੰ ਕਹਿੰਦੇ ਆ ਵੀ 2/3 ਦਾ ਮਸਾਲਾ ਪਾਇਆ ਵਾ ਨਹੀਂ, ਉਹ ਚਾਹ ਹੈ ਮਿੱਤਰੋ। ਤੇ ਨਾਲ ਹੈਗੇ ਇਹਦੇ ਆਪਣੇ ਸੌਸ, ਆਪਾਂ ਪੰਜਾਬੀ ਚਟਣੀ ਕਹਿੰਦੇ, ਮੈਂ ਚਟਣੀ ਕਹਿਣ ਲੱਗਿਆ ਸੀਗਾ, ਚਟਣੀ ਕਹਿੰਦੇ ਨੇ ਆਪਾਂ। ਇਹ ਚਟਣੀ ਨਾਲ ਇਹ ਕਿਹੜੀ ਹੈ?
ਇਹ ਜੀ ਇਮਲੀ ਦੀ ਚਟਣੀ।
ਇਹ ਇਮਲੀ ਚਟਣੀ ਆ ਤੇ ਆਹ ਵਾਲੀ ਹੈਗੀ ਆ ਗ੍ਰੀਨ ਸੌਸ। ਉੱਠ ਵੀ ਸ਼ਾਨ ਸਿਆ, ਤੇਰੀ ਪਸੰਦ ਦੇ ਸਮੋਸੇ ਇੱਕ ਵਾਰ ਚੈੱਕ ਕਰ ਲੈ। ਬਸ ਬਹੁਤ ਹੈ।
ਆਹਾ,
ਸ਼ਾਮ ਨੂੰ ਚਾਹ ਬਣਾ, ਸਮੋਸੇ ਜਾਣ ਦੇਣੇ, ਸ਼ਾਮ ਨੂੰ ਸਮੋਸੇ ਦੇਣੇ ਆਪਾਂ ਨੇ ਬਾਈ,
ਆ ਲਿਆ ਜਾ।
ਅੱਛਾ, ਦੇਣੇ ਨਹੀਂ।
ਠੀਕ ਹੈ ਸ਼ਾਨ ਸਿਆ? ਤਾਂ ਖਾਣੇ ਸਮੋਸੇ ਖਾਣੇ ਆ ਦੇਖੀ।
ਨਹੀਂ ਖਾਣਾ ਹੀ ਏਦਾਂ ਚੱਲੂਗਾ, ਸਾਰਾ ਦੁਪਹਿਰਾ ਵੇਟ ਕਰਦੇ ਦੋਗੀ।
ਕਿੰਨੇ
ਆਪਣੀ ਚਾਹ ਆਏ, ਅੱਜ ਮੌਸਮ ਵਧੀਆ ਤੇ ਚਾਹ ਵੀ ਵਧੀਆ, ਅੱਜ ਚਾਹ ਚੱਕੋਗੇ ਆਪਣੀ।
ਇੱਕ ਸਮੋਸਾ ਰੱਖਦਾ ਪਹਿਲਾਂ,
ਸਮੋਸਾ ਆਈ
ਇੱਕ ਰੱਖ ਦਿੰਦੀ ਹਾਂ।
ਆਈ ਆਈ ਕਹਿਣ ਲੱਗਾ ਮੈਂ ਇੰਗਲਿਸ਼ ਬੋਲਣ ਲੱਗਾ ਸੀਗਾ ਜਾਂ ਪੰਜਾਬੀ ਬੋਲਦੇ ਆ। ਮੈਨੂੰ ਇੱਕ ਸਮੋਸਾ ਦੇ ਦਿਓ। ਪੈਂਥੀ, ਇਹ ਪੈਂਥੀ
ਥੋੜਾ ਸਾ ਦੇ ਦਿੰਦੀ ਹਾਂ ਪਹਿਲਾਂ।
ਆਹ ਸੌਸ ਘੈਂਟ ਲੱਗਦੀ ਇਹਨਾਂ ਨੂੰ।
ਕਿਹੜੀ? Green sauce. ਓ
ਵਿਚਾਲੇ ਦੇਖਿਓ ਹੁਣ।
ਬਣਾਤੀ, ਡੈਕੋਰੇਸ਼ਨ ਕਰਤੀ ਸ਼ਾਨ ਨੇ, ਰੰਗੋਲੀ ਬਣਾਤੀ, ਰੰਗੋਲੀ ਬਈ ਬਣ ਗਈ ਰੰਗੋਲੀ।
ਬਣਾ ਦੇ ਫਟਾਫਟ ਹੁਣ, ਸਮੋਸਾ ਵਾਜਾਂ ਮਾਰਦਾ ਮੱਲੇ, ਫੜੋ ਸਮੋਸਾ ਫੜੋ ਬਾਈ।
ਉਹ ਬਣਾਤਾ, ਉਹ ਬਣਾਤਾ।
ਦੇਖੋ ਮੈਂ ਤਾਂ ਸਮਾਈਲੀ ਸਮਾਈਲੀ ਸਮਾਈਲੀ
ਸਮਾਈਲੀ ਬਣਾ। ਆਹ ਸੌਸ ਹੀ ਪਾ ਦੇ ਤੁਹਾਨੂੰ।
ਮੈਨੂੰ ਆਹੀ ਪਾਤੀ ਆ ਥੋੜੀ ਡਾਲ ਦੇਣਾ ਬਸ, ਬੈਨੀ ਬਹੁਤ ਹੈ।
ਹਾਂਜੀ, ਥੋੜੀ ਉਹ ਜਮੀ ਮਾੜੀ ਚੀਜ਼
35 ਦੇਖੋ ਮਿੱਤਰੋ ਕਿੱਥੇ ਬੈਠ ਗਈ ਆਪਣੀ, ਆ ਦੇਖੋ 35। ਇਹਨੂੰ ਪਤਾ ਲੱਗ ਜਾਂਦਾ ਵੀ ਹਾਂ ਖਾਣ ਲੱਗੇ ਆ, ਤੇ ਛਾਲ ਮਾਰ ਕੇ ਜਦੇ ਬਸ ਇਹਨੇ ਉਰੇ ਆ ਕੇ ਬਹਿ ਜਾਣਾ। ਹਾਂ 35, ਤੈਨੂੰ ਖਾਣ ਨੂੰ ਸਮੋਸਾ ਕੋਈ ਨਹੀਂ ਦੇਣਾ ਹੈਗਾ, ਠੀਕ ਹੈ?
ਦੇ।
ਸਮੋਸਾ ਤੇਰੀ ਡਾਈਟ ਨਹੀਂ ਹੈਗੀ, ਤੁਸੀਂ ਚਲੋ ਆਪਣੇ ਚੂਹੇ ਪੂਹੇ ਮਾਰ ਕੇ ਖਾਓ। ਹਨਾ 35, ਤੈਂ ਸਭ ਪਤਾ ਆਲੂ ਪਰੌਂਠੇ ਖਾਣੇ ਆ, ਆਲੂ ਪਰੌਂਠੇ ਤੁਸੀਂ ਖਾਣੇ ਆਲੂ ਪਰੌਂਠੇ? ਹੂੰ ਹਾਂ, ਤੁਸੀਂ ਦੰਦੀਆਂ ਵੱਢੋ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਬਹਿ ਸੌਰੀ ਸੌਰੀ, ਬਹਿ ਜਾ ਬਹਿ ਜਾ ਬਹਿ ਜਾ। ਟਾਈਮ ਹੁਣ 7 ਵੱਜ ਗਏ ਆ ਤੇ ਸਮੋਸੇ ਸਮੋਸੇ ਖਾ ਕੇ ਆਪਾਂ ਨੇ ਆਪਣਾ ਕੰਮ ਸਟਾਰਟ ਕਰਤਾ ਤੇ ਆਰਡਰ ਆਪਣੇ ਜਾ ਰਹੇ ਨੇ। ਕਬਾਬ ਦਾ ਆਰਡਰ ਇਹ ਵੀ ਚੱਲਿਆ, ਇੱਧਰ ਆਰਡਰ ਆਪਣਾ ਤਿਆਰ ਹੋ ਗਿਆ, ਇਹ ਆਰਡਰ ਨਿਕਲਣਾ। ਤੇ 7 ਵਜੇ ਦਾ ਪਹਿਲੀ ਲੰਦੀ ਸਾਰੇ ਸ਼ਾਪ ਖੋਲਦੀ ਆਰਡਰ ਆ ਗਏ ਸੀ ਆਪਣੇ, ਤੇ ਆਪਾਂ ਨੇ ਹੁਣੇ ਕੱਢਣ ਲੱਗੇ ਆਪਾਂ। ਸਵਾ 8:30 ਹੋਏ ਆ ਤੇ ਕੁੱਲ ਮਿਲਾ ਕੇ ਵਧੀਆ ਚੱਲਦਾ ਆਪਣਾ ਕਾਰੋਬਾਰ। ਤੇ ਕਬਾਬਾਂ ਢੇਰ ਲੱਗੇ ਹੋਏ ਆ, ਕਬਾਬ ਆ ਰਹੇ ਆ ਵਧੀਆ। ਤੇ ਕਬਾਬ ਆਉਣਾ ਬਸ ਆ ਦੇਖੋ ਖਤਮ ਹੋ ਗਿਆ, ਦੂਜਾ ਕਬਾਬ ਲਾਉਣ ਦੀ ਤਿਆਰੀ ਆ। ਕਬਾਬ ਲਾ ਲਈ ਤਾਂ ਰਹਿਣੀ ਦੂਜਾ।
ਦੇਖਦੀ ਹਾਂ ਜੀ, ਮੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਕੀ ਕਰੀਏ ਜੀ।
ਦਵਿੰਦਰ ਏਦਾਂ ਕਰਿਓ, ਮਤਲਬ ਕਬਾਬ ਨੂੰ ਡੀਜੇ ਵਿੱਚ ਬਾਹਰ ਕੱਢ ਦਿਓ, ਠੀਕ ਨੀ?
ਹਾਂਜੀ ਭਾਈ। ਠੀਕ ਹੈ ਜੀ।
ਜੇ ਲੋੜ ਵੀ ਬਾਅਦ 'ਚ ਛਿੱਲ ਕੇ ਪਰ ਟੰਗ ਜੇ, ਠੀਕ ਹੈ, ਲਾ ਦਾਂਗੇ।
ਸਹੀ ਹੈ ਜੀ।
ਓਕੇ, ਟਾਈਮ ਮਿੱਤਰੋ 11:15 ਹੋ ਗਏ ਆ ਤੇ ਆਪਣਾ ਕੰਮਕਾਰ ਹੋ ਗਿਆ ਫਿਨਿਸ਼, ਖਤਮ ਹੋ ਗਿਆ ਤੇ ਸਾਰੀ ਲਗਭਗ ਸੈਟਿੰਗ ਮੀਟਿੰਗ ਕਰਤੀ, ਚੱਕਤਾ ਸਾਰੀ ਕਰਤੀ ਆਪਾਂ ਨੇ।
ਓਕੇ।
ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਮੈਂ ਤਾਂ ਅੱਜ ਹੀ ਯਾਰ ਪਾਣੀ ਬਣਾ ਖਾ ਲਈ ਆ। ਉਹ ਦੁਪਹਿਰ ਸਮੋਸੇ ਖਾਦੇ ਵੀ ਸੀਗੇ ਤੇ ਸਮੋਸੇ ਕਹਿਣਾ ਢਿੱਡ ਦੇ ਉੱਪਰ ਮਤਲਬ ਫਰੇਮ ਆ ਜਾਂਦਾ। ਮੈਂ ਬਹੁਤ ਘੱਟ ਚੀਜ਼ਾਂ ਖਾਂਦਾ ਇੱਦਾਂ ਦੀਆਂ, ਪਰ ਜਦੋਂ ਘਰ ਪਰਿਵਾਰ ਦਾ ਕੋਈ ਚੀਜ਼ ਬਣਦੀ ਹੈ ਨਾ ਤਾਂ ਉਦੋਂ ਪਿਆਰ ਦੇ ਨਾਲ ਮੇਰੇ ਆਪਣੇ ਖਾ ਲੈਣੀ ਚਾਹੀਦੀ ਹੈ। ਡਾਈਟਿੰਗ ਡੂਟਿੰਗ ਸਾਰੀ ਇੱਕ ਪਾਸੇ ਰੱਖ ਕੇ। ਸਭ ਤੋਂ ਪਹਿਲਾਂ ਪਤਾ ਕੀ ਹੁੰਦਾ ਹੈ? ਸਭ ਤੋਂ ਪਹਿਲਾਂ ਹੁੰਦਾ ਪਿਆਰ, ਜਿਹੜਾ ਆਪਣੇ ਘਰ ਪਰਿਵਾਰ 'ਚ ਆਪਾਂ ਨੂੰ ਮਿਲਦਾ ਹੈ। ਬਾਕੀ ਸਾਰੀਆਂ ਗੱਲਾਂ ਉਸ ਤੋਂ ਬਾਅਦ ਹੁੰਦੀਆਂ, ਡਾਈਟਿੰਗ ਸ਼ਾਈਟਿੰਗ ਜੋ ਵੀ ਮਰਜ਼ੀ ਹੋਵੇ ਉਹ ਸਭ ਤੋਂ ਬਾਅਦ ਵਿੱਚ ਹੈ। ਤੇ ਆਪਾਂ ਨੇ ਸਮੋਸੇ ਸਮੂਸੇ ਖਾਧੇ ਵੀ ਸੀਗੇ ਤੇ ਹੁਣ ਭੁੱਖ ਬਹੁਤੀ ਹੈ ਨਹੀਂ ਸੀਗੀ, ਥੋੜ੍ਹਾ ਜਿਹਾ ਕਬਾਬ ਬਣਾ ਕੇ ਖਾ ਲਿਆ। ਤੇ ਬਾਕੀ ਹੁਣ ਆਪਣਾ ਇੰਨਾ ਕੁ ਬਸ ਓਕੇ ਆ। ਡਿਨਰ ਦੇ ਵਿੱਚ ਮੈਂ ਬਹੁਤ ਘੱਟ ਖਾਂਦਾ ਹੁੰਦਾ ਤੇ ਬਾਕੀ ਬਹੁਤਾ ਜ਼ਿਆਦਾ ਖਾਣਾ ਵੀ ਨਹੀਂ ਚਾਹੀਦਾ ਬੰਦੇ ਨੂੰ, ਘੱਟ ਖਾ ਕੇ ਹੀ ਮਿੱਤਰੋ ਗੁਜ਼ਾਰਾ ਹੋ ਸਕਦਾ ਹੁੰਦਾ, ਆਪਣੀ ਬੋਡੀ ਫਿੱਟ ਰਹਿੰਦੀ ਹੁੰਦੀ ਆ। ਤੇ ਬਾਕੀ
ਜਿੰਨੀ ਭੁੱਖ ਹੁੰਦੀ ਹੈ ਓਨਾ ਤਾਂ ਖਾਣਾ ਹੀ ਚਾਹੀਦਾ ਜੀ।
ਨਹੀਂ ਚੱਲ ਮਤਲਬ ਭੁੱਖ ਤੇ ਉਹ ਕਹਿੰਦੇ ਨਹੀਂ ਵੀ ਭੁੱਖ ਤੇ ਨੀਂਦ ਜਿੰਨੀ ਵਧਾ ਲਓ ਉਨੀ ਵੱਧ ਜਾਂਦੀ ਹੈ। ਇਸ ਕਰਕੇ ਦੋਨਾਂ ਨੂੰ ਕੰਟਰੋਲ 'ਚ, ਭੁੱਖ ਨੂੰ ਵੀ ਤੇ ਨੀਂਦ ਨੂੰ ਵੀ ਕੰਟਰੋਲ 'ਚ ਰੱਖ ਕੇ ਚੱਲਣਾ ਚਾਹੀਦਾ ਆਪਾਂ ਨੂੰ। ਬਾਕੀ ਚੱਲੀਏ ਆਪਾਂ ਘਰ ਨੂੰ, ਓਕੇ ਸਾਰਾ ਕੁਛ।
ਹਾਂਜੀ ਹਾਂਜੀ, ਚੱਲੀਏ।
ਤੇ ਸਾਡੇ ਵੱਲੋਂ ਮਿੱਤਰੋ ਪੂਰੀ ਤਿਆਰੀ ਹੈ ਆਪਣੀ, ਐਨ 11:15 ਹੋ ਗਿਆ, ਕੰਮ ਕਾਰ ਆਪਣਾ ਡਨ ਹੋ ਗਿਆ। ਤੇ ਤੁਹਾਡੇ ਅੱਗੇ ਆਪਣੀ ਜ਼ਿੰਦਗੀ ਦਾ ਇੱਕ ਦਿਨ ਹੋਰ ਆਪਾਂ ਸ਼ੇਅਰ ਕੀਤਾ ਅੱਜ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਆਪਣੀ ਜ਼ਿੰਦਗੀ ਦਾ ਇੱਕ ਹੋਰ ਦਿਨ ਤੁਹਾਡੇ ਨਾਲ ਲੈ ਕੇ ਆਵਾਂਗੇ ਵਲੌਗ ਦੇ ਰੂਪ ਦੇ ਵਿੱਚ। ਤੇ ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।